ਲੋਕ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਨੂੰ ਵੱਡਾ ਝਟਕਾ ਲੱਗਿਆ। ਜ਼ਿਲ੍ਹਾ ਕਾਂਗਰਸ ਕਮੇਟੀ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸਾਬਕਾ ਪ੍ਰਧਾਨ ਸੁਭਾਸ਼ ਸੂਦ ਨੇ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ ਹੈ। ਪਾਰਟੀ ਨੇ ਡੇਢ ਸਾਲ ਤੱਕ ਕੋਈ ਸਾਰ ਨਹੀਂ ਲਈ। ਚਾਰ ਮਹੀਨਿਆਂ ਤੋਂ ਬਿਮਾਰ ਹੈ, ਕਿਸੇ ਆਗੂ ਨੇ ਆ ਕੇ ਹਾਲ ਤੱਕ ਨਹੀਂ ਪੁੱਛਿਆ। ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਅਸਤੀਫਾ ਦੇਣ ਮੌਕੇ ਸੁਭਾਸ਼ ਸੂਦ ਦੇ ਵੱਲੋਂ ਆਖੀਆਂ ਗਈਆਂ ਨੇ ਤੇ ਹੋਰ ਕੀ ਕੁਝ ਕਹਿੰਦੇ ਹੋਏ ਨਜ਼ਰ ਆਏ ਨੇ, ਆਓ ਸੁਣਦੇ ਹਾਂ।
ਪੰਤਾਲੀ ਸਾਲ ਕਾਂਗਰਸ ਪਾਰਟੀ ਦੀ ਵੱਖ-ਵੱਖ ਜ਼ਿਲ੍ਹਾ ਕਾਂਗਰਸ ਕਮੇਟੀ ਔਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਅਹੁਦੇਦਾਰ ਰਹਿਣ ਤੋਂ ਬਾਅਦ ਅੱਜ ਮੈਂ ਭਰੇ ਮਨ ਦੇ ਨਾਲ ਕਾਂਗਰਸ ਪਾਰਟੀ ਦੀ ਪ੍ਰਾਇਮਰੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਰਿਹਾ। ਅੱਜ ਦੀ ਕਾਨਫਰੰਸ ਦੇ ਮੇਰਾ ਹੀ ਕਾਨਫਰੰਸ ਬੁਲਾਉਣ ਦਾ ਇਹੀ ਮੇਰਾ ਅੱਜ ਦਾ
ਕਾਰਨ ਕੀ ਹੈ ਜੀ?
ਕਾਰਨ ਕੀ ਹੈ ਜੀ, ਕਿਉਂ ਅਸਤੀਫਾ ਦਿੱਤਾ ਜਾ ਰਿਹਾ?
ਮੈਂ ਸਮਝਦਾ ਜਦੋਂ ਮੈਂ ਕਾਂਗਰਸ ਪਾਰਟੀ ਦੇ ਵਿੱਚ ਉੱਨੀ ਸੌ ਉਨਾਸੀ ਦੇ ਵਿੱਚ ਸ਼ਾਮਲ ਹੋਇਆ ਸੀ, ਵੈਦ ਹਰੀਕ੍ਰਿਸ਼ਨ ਜੀ ਦੀ ਅਗਵਾਈ ਦੇ ਵਿੱਚ ਮੈਂ ਹੋਇਆ ਸੀ ਸ਼ਾਮਲ। ਉਸ ਤੋਂ ਬਾਅਦ ਉੱਨੀ ਸੌ ਬਾਨਵੇਂ ਦੇ ਵਿੱਚ ਜ਼ਿਲ੍ਹਾ ਬਣਿਆ ਔਰ ਵੈਦ ਹਰੀਕ੍ਰਿਸ਼ਨ ਜੀ ਨੇ ਜ਼ਿਲ੍ਹੇ ਦੀ ਕਮਾਂਡ ਸੰਭਾਲੀ ਔਰ ਉਸ ਟਾਈਮ ਦੇਖਿਆ ਸੀ, ਦੇਖ- ਦੇਖਣ ਨੂੰ ਮਿਲਦਾ ਸੀ ਕਿ ਆਰਗੇਨਾਈਜੇਸ਼ਨ ਨਾਂ ਦੀ ਕੋਈ ਚੀਜ਼ ਸੀ। ਸਾਡੇ ਭੀਸ਼ਮ ਪਿਤਾਮਾ ਕਾਂਗਰਸ ਦੇ ਵੈਦ ਹਰੀਕ੍ਰਿਸ਼ਨ ਜੀ ਸਵਰਗਾਂ 'ਚੋਂ ਬੈਠੇ ਉਦਾਸ ਹੋ ਰਹੇ ਹੋਣਗੇ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਮੇਰਾ ਬੂਟਾ ਲਾਇਆ ਹੋਇਆ ਅੱਜ ਸੁੱਕ ਰਿਹਾ ਹੈ। ਮੈਂ ਮਹਿਸੂਸ ਕਰਦਾ ਕਿ ਹੁਣ ਆਰਗੇਨਾਈਜੇਸ਼ਨ ਨਾਂ ਦੀ ਕੋਈ ਚੀਜ਼ ਨਹੀਂ ਰਹੀ, ਇਸੇ ਕਰਕੇ ਮੈਨੂੰ ਪਾਰਟੀ ਦੀ ਪ੍ਰਾਇਮਰੀ ਮੈਂਬਰਸ਼ਿਪ ਤੋਂ ਅਸਤੀਫਾ ਦੇਣਾ ਪੈ ਰਿਹਾ। ਭਾਵੇਂ ਮੈਂ ਵੱਡੇ ਵੱਡੇ ਅਹੁਦੇ ਤੇ ਰਿਹਾ, ਪਰ ਘਰ-ਬਾਰ ਤੇਰਾ, ਚੀਜ਼ ਨੂੰ ਹੱਥ ਨਾ ਲਾਈ। ਤੁਸੀਂ ਇਹਦੇ ਵਿੱਚ ਸਾਰਾ ਕੁਝ ਸਮਝ ਹੀ ਗਏ ਹੋਵੋਗੇ।
ਸਮਝ ਨਹੀਂ ਗੱਲ, ਦੱਸੋ ਖੁੱਲ੍ਹ ਕੇ ਕੀ ਗੱਲ।
ਨਹੀਂ, ਬਸ ਇਹੀ ਗੱਲ ਹੈ ਕਿ ਘਰ-ਬਾਰ ਤੇਰਾ, ਚੀਜ਼ ਨੂੰ ਹੱਥ ਨਾ ਲਾਈ, ਅਹੁਦਾ ਜ਼ਰੂਰ।
ਤੇ ਤੁਸੀਂ ਇਸ ਟਾਈਮ ਕਿਹਦੀ ਕਾਰਜਕਾਰੀ ਤੋਂ ਸੈਟੀਸਫਾਈਡ ਹੋ, ਰਾਹੁਲ ਗਾਂਧੀ ਦੀ ਜਾਂ ਜਿਹੜਾ ਪੰਜਾਬ ਕਾਂਗਰਸ ਦਾ ਪ੍ਰਧਾਨ ਹੈ ਜਾਂ ਜ਼ਿਲ੍ਹੇ ਦਾ?
ਇਹਦੇ ਵਿੱਚ ਨਹੀਂ, ਮੈਂ ਮੈਂ ਸਮਝਦਾ ਵੀ ਇੱਥੇ ਜਿੱਥੇ ਜਿੱਥੇ ਮੈਂ ਜਿਹੜੇ ਅਹੁਦੇ ਤੇ ਮੈਂ ਕੰਮ ਕਰ, ਉੱਥੇ ਮਤਲਬ ਕਿ ਆਰਗੇਨਾਈਜੇਸ਼ਨ ਨਾਮ ਦੀ ਕੋਈ ਚੀਜ਼ ਨਹੀਂ ਹੈ।
ਤੇ ਪਾਰਟੀ ਹਾਈ ਕਮਾਂਡ ਨਾਲ ਨਹੀਂ ਗੱਲ ਕੀਤੀ ਤੁਸੀਂ, ਜੇ ਤੁਸੀਂ ਕਹਿੰਦੇ ਵੀ ਲੋਕਲ ਜਿਵੇਂ ਕਿਸੇ ਤੋਂ ਨਾਰਾਜ਼ ਹੋ ਤੁਸੀਂ ਜਾਂ?
ਨਹੀਂ, ਮੈਂ ਪਿਛਲੇ ਅਹ, ਡੇਢ ਸਾਲ ਦੇ ਵਿੱਚੋਂ ਤੋਂ ਘਰ ਹੀ ਬੈਠਾ, ਮੈਂ ਆਪਣੇ ਆਪ ਨੂੰ ਇਗਨੋਰ ਸਮਝਿਆ ਔਰ ਦੁੱਖ ਸੁੱਖ ਦੇ ਵਿੱਚ ਜਦ ਪਾਰਟੀ ਦੇ ਲੀਡਰ ਕਿਸੇ ਦੇ ਵਰਕਰ ਦੇ ਸ਼ਾਮਲ ਨਹੀਂ ਹੁੰਦੇ ਤਾਂ ਵਰਕਰ ਨੂੰ ਮਾਯੂਸੀ ਤਾਂ ਹੁੰਦੀ ਹੈ। ਮੈਂ ਤਕਰੀਬਨ ਚਾਰ ਚਾਰ ਮਹੀਨੇ ਇੱਕ ਸਪਾਈਨ ਦਾ ਆਪਰੇਸ਼ਨ ਕਰਵਾਉਣ ਤੋਂ ਬਾਅਦ ਘਰ ਰਿਹਾ, ਪਰ ਕਿਸੇ ਵੀ ਲੀਡਰ ਨੇ ਮੇਰੇ ਦੁੱਖ ਬਾਰੇ ਨਹੀਂ ਪੁੱਛਿਆ ਮੈਨੂੰ, ਨਾ ਹੀ ਮੈਨੂੰ ਕਦੇ ਫੋਨ ਕੀਤਾ।
ਐਮਪੀ ਸਾਹਿਬ ਨੇ ਕੋਈ ਕੰਟੈਕਟ ਕਰਿਆ ਜੀ ਸੰਪਰਕ?
ਨਹੀਂ, ਮੈਨੂੰ ਕਿਸ ਕਿਸੇ ਨੇ ਮੈਨੂੰ ਕੰਟੈਕਟ ਨਹੀਂ ਕੀਤਾ।
ਨਾਗਰਾ ਸਾਹਿਬ ਦੇ ਬੜੇ ਨਜ਼ਦੀਕ ਸੀ ਤੁਸੀਂ, ਜਿਹੜੇ ਵਿਧਾਇਕ ਸੀਗੇ ਸਾਬਕਾ, ਉਹਨਾਂ ਦੇ ਬੜੇ ਨਜ਼ਦੀਕ ਸੀ ਤੁਸੀਂ।
ਨਹੀਂ, ਮੈਂ ਮੈਂ ਤੁਹਾਨੂੰ ਗੱਲ ਦੱਸੀ, ਸਾਰੇ ਵਿੱਚ ਸਾਰੀ ਗੱਲ ਆ ਗਈ ਕਿ ਘਰ-ਬਾਰ ਤੇਰਾ ਚੀਜ਼ ਨੂੰ ਹੱਥ ਲਾਉਣਾ, ਇਹਦੇ ਵਿੱਚ ਸਾਰਾ ਕੁਝ ਹੀ ਆ ਗਿਆ।
ਫਿਰ ਅੱਗੇ ਹੁਣ ਕੀ ਪਲਾਨ ਹੈ ਜੀ? ਕਿਹੜੀ ਪਾਰਟੀ ਜੁਆਇਨ ਕਰਨ ਜਾ ਰਹੇ ਹੋ?
ਇਹ ਮੈਂ ਹਾਲੇ ਸੋਚੂ ਗੱਲ। ਸਾਰੇ ਮੇਰੇ ਜਿੰਨੇ ਵੀ ਜ਼ਿਆਦਾ ਹੋਰ ਮੇਰੇ ਅੱਜ ਤਾਂ ਮੇਰੇ ਬਹੁਤ ਨਜ਼ਦੀਕੀ ਮੇਰੇ, ਮੈਂ ਆਪਣੇ ਮਿੱਤਰ ਹੀ ਬੁਲਾਇਆ ਇਹਨਾਂ, ਕਿਉਂਕਿ ਐਮਰਜੈਂਸੀ ਪ੍ਰੋਗਰਾਮ ਸੀ ਇਹ। ਉਸ ਤੋਂ ਬਾਅਦ ਮੈਂ ਰਾਇ ਕਰੂੰਗਾ ਆਪਣੇ ਸਾਰੇ ਬੰਦਿਆਂ ਨਾਲ, ਜੋ ਵੀ ਮੇਰੇ ਬੰਦੇ ਸਾਰੇ ਕਹਿਣਗੇ ਉਹ ਮੇਰੇ।
ਕਿੰਨੇ ਕਿੰਨੇ ਬੰਦਿਆਂ ਨੂੰ ਲੈ ਕੇ ਅਸਤੀਫਾ ਦਿੱਤਾ ਨਾਲ ਤੁਸੀਂ ਆਪਣੇ, ਤੁਹਾਡੇ ਨਾਲ ਕਿੰਨੇ ਬੰਦੇ ਨੇ?
ਇਹ ਤਾਂ ਹੁਣ ਟਾਈਮ ਦੱਸੂ ਕਿੰਨੇ। ਅੱਛਾ, ਦੇਖ ਦੇਖ ਹੀ ਤੇ ਮੇਰਾ ਬਾਕੀ ਹੋਰ ਵੀ ਟਾਈਮ ਦੇ ਵਿੱਚ, ਟਾਈਮ ਤੋਂ ਬਾਅਦ ਹੋਰ ਲੋਕ ਵੀ ਅਸਤੀਫਾ ਦੇਣਗੇ। ਕਾਫੀ ਲੋਕ ਰਹਿ ਕੀ ਗਿਆ ਪਾਰਟੀ ਦਾ, ਅੱਜ ਆਪ ਦੇਖ ਹੀ ਰਹੇ ਹੋ ਪਾਰਟੀ ਦੇ ਵਿੱਚ ਕੀ ਹੈ।
ਪ੍ਰਧਾਨ ਜੀ, ਏਡੇ ਵੱਡੇ ਅਹੁਦੇ ਤੇ ਰਹੇ, ਪਿੱਛੇ ਬਿਮਾਰ ਹੋਏ ਸੀ, ਕਹਿੰਦੇ ਕੋਈ ਆਇਆ ਨਹੀਂ, ਤੇ ਸੁਣਨ ਚ ਇਹ ਵੀ ਆਇਆ ਦੂਜੇ ਵਿਧਾਇਕ ਤੁਹਾਡਾ ਹਾਲ ਚਾਲ ਪੁੱਛਦੇ ਰਹੇ ਨੇ, ਪਰ ਤੁਹਾਡੇ ਆਪਣੇ ਨਹੀਂ ਪੁੱਛੇ ਹੈਗੇ, ਕੀ ਕਹਿਣਾ?
ਜਾਂ ਮੇਰੇ ਬਾਕੀ
ਪੁੱਛਿਆ ਜੀ?
ਇਹ ਤਾਂ ਹੁਣ ਉਹਨਾਂ ਨੂੰ ਪਤਾ ਹੋਣਾ।
ਦੂਜੇ ਵਿਧਾਇਕਾਂ ਨੇ ਤਾਂ ਤੁਹਾਨੂੰ ਪੁੱਛਿਆ
ਨਹੀਂ, ਆਪ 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 ਪਾਰਟੀ
ਹਾਂ, ਸਾਰੇ ਮੈਨੂੰ ਮੇਰੇ ਕੋਲ ਸਾਰੇ ਆਏ ਆ, ਆਪ ਵਾਲੇ ਵੀ ਆਏ ਆ, ਬੀਜੇਪੀ ਵਾਲੇ ਵੀ ਆਏ।
ਸੀਗਾ ਜੀ, ਦੂਜੇ ਪਾਰਟੀਆਂ ਦੇ ਵਿਧਾਇਕ ਵੀ ਆਏ ਨੇ, ਹਾਲ ਚਾਲ ਪੁੱਛਿਆ, ਘਰੇ ਵੀ ਆਏ ਨੇ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹਾਂ, ਮੇਰੇ ਸਾਰੇ ਯਾਰਾਂ ਦੋਸਤ।
ਤੁਹਾਡੀ ਆਪਣੀ ਪਾਰਟੀ ਦਾ ਕੋਈ ਨਹੀਂ ਆਇਆ ਜੀ, ਤੁਹਾਨੂੰ ਨਾਰਾਜ਼ਗੀ ਇਹ ਹੈ?
ਮੈਨੂੰ ਨਾਰਾਜ਼ਗੀ ਨਹੀਂ, ਚਲੋ ਉਹ ਉਹਨਾਂ ਦੀ ਮਰਜ਼ੀ ਹੈ। ਮੈਂ ਮੇਰਾ ਮੈਂ ਮਹਿਸੂਸ ਕਰਦਾ ਕਿ ਦੁੱਖ ਸੁੱਖ ਦੇ ਵਿੱਚ ਤਾਂ ਦੁਸ਼ਮਣ ਵੀ ਆਪਾਂ ਚਲੇ ਜਾਂਦੇ ਹਾਂ, ਮੈਂ ਮਹਿਸੂਸ ਕਰਦਾ।
ਤੁਹਾਨੂੰ ਲੱਗਦਾ ਵੀ ਆਹ ਟਾਈਮ ਪਾਰਟੀ ਨੂੰ ਵੱਧ ਲੋੜ ਹੈ ਵਰਕਰਾਂ ਦੀ ਤੇ ਕਹਿਣਾ ਮੈਂ ਵੀ ਉਹਨੂੰ ਹਰ ਇੱਕ ਵਰਕਰ ਦਾ ਕਦਰ ਕਰਨੀ ਚਾਹੀਦੀ ਹੈ?
ਹਾਂ, ਇਹ ਤਾਂ ਚਾਹੀਦੀ ਹੀ ਹੈ।
ਤੇ ਜ਼ਿਲ੍ਹਾ ਪ੍ਰਧਾਨ ਵੀ ਸੰਪਰਕ ਚ ਨੇ?
ਜੇ ਮੇਰੇ ਨੂੰ ਜ਼ਿਲ੍ਹਾ ਪ੍ਰਧਾਨ ਮੇਰੇ ਬਹੁਤ ਸੰਪਰਕ 'ਚ ਰਹੇ ਹੈ।
ਅੱਛਾ, ਜ਼ਿਲ੍ਹਾ ਪ੍ਰਧਾਨ ਹੈ।
ਹਾਂ ਆਹ ਹੁਣ ਵੀ ਦਸ ਮਿੰਟ ਪਹਿਲਾਂ ਮੈਨੂੰ ਜ਼ਿਲ੍ਹਾ ਪ੍ਰਧਾਨ ਦਾ ਫੋਨ ਆ ਕੇ ਹਟਿਆ।
ਉਹ ਵੀ ਤੁਹਾਡੇ ਨਾਲ ਜਾਣਗੇ ਜਿਵੇਂ ਤੁਸੀਂ ਪਾਰਟੀ ਛੱਡ ਕੇ ਜਾ ਰਹੇ ਹੋ?
ਇਹ ਨਹੀਂ, ਮੈਂ ਮੈਂ ਕੁਝ ਨਹੀਂ ਕਹਿ ਸਕਦਾ ਇਹਦੇ ਬਾਰੇ।
ਠੀਕ।
ਠੀਕ, ਉਹ ਉਹਨਾਂ ਤੁਹਾਡੇ ਰਿਹਾ ਸੰਪਰਕ ਬਸ ਇੱਕ।
ਹਾਂ।